ਕਸਬਾ ਦੀਨਾ ਨਗਰ ਦੇ ਨੇੜੇ ਪਿੰਡ ਇੱਕ ਜੰਗਲਾ ਦੇ ਰਹਿਣ ਵਾਲੇ ਨੌਜਵਾਨ ਕਿਸਾਨ ਰਮਨ ਸਲਾਰੀਆ ਨੇ ਇੰਜੀਨੀਅਰਿੰਗ ਕੀਤੀ ਹੈ ਅਤੇ 15 ਸਾਲ ਦਿੱਲੀ ਦੇ ਵਿਖੇ ਮੈਟਰੋ ਦੇ ਵਿੱਚ ਨੌਕਰੀ ਕਰਨ ਤੋਂ ਬਾਅਦ ਆਪਣੇ ਬਜ਼ੁਰਗ ਹੋ ਚੁੱਕੇ ਮਾਪਿਓ ਦੇ ਲਈ ਜਿਹੜਾ ਨੌਕਰੀ ਛੱਡ ਕੇ ਕਿ ਆਪਣੇ ਪਿੰਡ ਦੇ ਵੱਲ, ਆਪਣੀ ਖੇਤੀ ਦੇ ਵੱਲ ਵਾਪਸ ਪਰਤ ਆਇਆ ਹੈ। ਸੋਚ ਸੀ ਕਿ ਕੁਝ ਵੱਖਰਾ ਕਰਨਾ ਹੈ, ਇਸ ਲਈ ਆਪਣੀ ਲਿਆਕਤ ਦੇ ਨਾਲ ਆਪਣੀ 12ਵੀਂ ਏਕੜ, ਦੱਸੇ ਕਿ 12 ਏਕੜ ਜ਼ਮੀਨ ਦੇ ਵਿੱਚ ਨਵੀਂ ਤਕਨੀਕ ਦੇ ਨਾਲ ਫਲਾਂ ਅਤੇ ਸਬਜ਼ੀਆਂ ਬੀਜਣੀਆਂ ਸ਼ੁਰੂ ਕੀਤੀਆਂ ਤੇ ਅੱਜ ਇਹ ਕਿਸਾਨ ਆਪਣੇ ਖੇਤਾਂ ਦੇ ਵਿੱਚ ਤਰਬੂਜ ਦੀਆਂ ਵੱਖਰੀਆਂ ਵੱਖਰੀਆਂ ਕਿਸਮਾਂ ਬੀਜ ਕੇ ਆਪਣੀ ਖੇਤੀ ਦੇ ਧੰਦੇ ਨੂੰ ਲਾਹੇਵੰਦ ਧੰਦਾ ਬਣਾ ਚੁੱਕਿਆ ਹੈ।
ਤੇ ਉਹਦੇ ਲਈ ਫਿਰ ਆਪਾਂ ਮਤਲਬ ਕਿ ਕੀ ਕੀਤਾ ਵੀ ਜਿਹੜੀ ਫਰੂਟ ਦੀ ਫਾਰਮਿੰਗ ਕਰਨਾ ਸ਼ੁਰੂ ਕੀਤੀ ਔਰ ਸਭ ਤੋਂ ਪਹਿਲੇ ਆਪਾਂ ਡਰੈਗਨ ਫਰੂਟ ਤੋਂ ਸ਼ੁਰੂ ਕੀਤਾ, ਜਿਹਦੇ 'ਚ ਵੀ ਸਾਨੂੰ ਇੱਕ ਅੱਛੀ ਇਨਕਮ ਮਿਲ ਜਾਂਦੀ। ਮਤਲਬ ਕਿ ਇੱਕ ਸਿੱਖਣ ਦੀ ਤੁਹਾਡੀ ਇੱਛਾ ਸ਼ਕਤੀ ਹੋਣੀ ਚਾਹੀਦੀ ਵੀ ਤੁਸੀਂ ਕਰਨਾ ਕੀ ਆ। ਮਤਲਬ ਕੋਈ ਵੀ ਚੀਜ਼ ਹੈਗੀ ਆ ਵੀ ਹੁਣ ਜਿਵੇਂ ਕਿ ਸਾਡੇ ਪੰਜਾਬ 'ਚ ਯੂਨੀਵਰਸਿਟੀਜ਼ ਨੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆ, ਉੱਥੇ ਬੜੇ ਅੱਛੇ ਸਾਇੰਟਿਸਟ ਹੈਗੇ ਆ। ਮਤਲਬ ਤੁਸੀਂ ਉਹਨਾਂ ਨਾਲ ਰਾਬਤਾ ਕਰੋ, ਤੁਸੀਂ ਉਹਨਾਂ ਨਾਲ ਜਾ ਕੇ ਮਿਲੋ, ਉਹ ਤੁਹਾਨੂੰ ਕਾਫੀ ਚੀਜ਼ਾਂ ਦਾ ਗਾਈਡ ਕਰਦੇ ਆ, ਮਦਦ ਕਰਦੇ ਆ। ਇਸ ਤੋਂ ਇਲਾਵਾ ਪੰਜਾਬ ਹਾਰਟੀਕਲਚਰ ਡਿਪਾਰਟਮੈਂਟ ਹੈ, ਐਗਰੀਕਲਚਰ ਡਿਪਾਰਟਮੈਂਟ ਹੈ, ਮਤਲਬ ਕਿ ਤੁਸੀਂ ਜਾ ਕੇ ਰਾਬਤਾ ਕਰੋ, ਉਹਨਾਂ ਨੂੰ ਮਿਲੋ, ਉਹਨਾਂ ਤੋਂ ਸੁਣੋ। ਕੁਝ ਪ੍ਰਾਈਵੇਟ ਸੈਕਟਰ ਜਿਹੜੇ ਅੱਛੇ ਫਾਰਮਰ ਜਿਹੜੇ ਅੱਜ ਦੇ ਡੇਟ 'ਚ ਕਾਮਯਾਬ ਨੇ, ਉਹਨਾਂ ਦੇ ਫਾਰਮ ਵਿਜ਼ਿਟ ਕਰੋ, ਉਹਨਾਂ ਨੂੰ ਮਿਲੋ, ਉਹਨਾਂ ਤੋਂ ਸਿੱਖੋ। ਜਿਹੜੀ ਚੀਜ਼ ਮਤਲਬ ਆ ਕੇ ਆਪਣੇ ਖੇਤਾਂ 'ਚ ਅਪਲਾਈ ਕਰੋ। ਅਗਰ ਤੁਸੀਂ ਉਸ ਚੀਜ਼ ਨੂੰ ਕਰਦੇ ਹੋ ਤਾਂ ਨੈਚੁਰਲੀ ਇੱਕ ਅੱਛੇ ਰਿਜ਼ਲਟ ਆਉਣਗੇ।
ਹਦਵਾਣੇ।
ਸਾਡੇ ਕੋਲ ਹਦਵਾਣੇ ਦੀਆਂ ਤਿੰਨ ਵੈਰਾਈਟੀਆਂ ਨੇ, ਮਤਲਬ ਕਿ ਇੱਕ ਜਿਹੜਾ ਬਾਹਰੋਂ ਹਰਾ ਹੈ, ਉਹ ਅੰਦਰੋਂ ਲਾਲ ਹੈ, ਇੱਕ ਬਾਹਰੋਂ ਪੀਲਾ ਹੁੰਦਾ, ਉਹ ਅੰਦਰੋਂ ਲਾਲ ਹੁੰਦਾ, ਇੱਕ ਬਾਹਰੋਂ ਆਪਣਾ ਹਰਾ ਜਾਂ ਕਾਲਾ ਹੁੰਦਾ ਔਰ ਅੰਦਰੋਂ ਪੀਲਾ ਹੁੰਦਾ। ਇਹ ਤਿੰਨ ਵੈਰਾਈਟੀਆਂ ਜਿਹਨੂੰ ਆਪਾਂ ਇੱਕ ਨੂੰ ਜੰਨਤ, ਇੱਕ ਅਰੂਹੀ ਹੈ ਔਰ ਇੱਕ ਵਿਸ਼ਾਲਾ ਹੈ। ਤੇ ਇਹ ਤਿੰਨ ਖਾਣ 'ਚ ਕਾਫੀ ਜ਼ਿਆਦਾ ਮਿੱਠੀਆਂ ਔਰ ਤੁਸੀਂ ਦੇਖਿਆ ਵੀ ਆ, ਆਪਾਂ ਖਾ ਕੇ ਦੇਖਿਆ ਕਿ ਅੱਛੀਆਂ ਜੂਸੀ ਵੈਰਾਈਟੀਜ਼ ਹੁੰਦੀਆਂ, ਸੀਡ ਘੱਟ ਹੁੰਦਾ, ਇਸ ਕਰਕੇ ਕਸਟਮਰ ਇਹਨੂੰ ਕਾਫੀ ਜ਼ਿਆਦਾ ਪਸੰਦ ਕਰਦਾ।
ਮਿਹਨਤ।
ਦੇਖੋ, ਆਪਣਾ ਆਪਣਾ ਇੱਕ ਸੋਚਣ ਦਾ ਤਰੀਕਾ ਆ। ਉਹਦੇ 'ਚ ਵੀ ਤੁਹਾਨੂੰ ਮਤਲਬ ਕਿ ਜੋਬ ਜਿਹੜੀ ਪ੍ਰਾਈਵੇਟ ਸੈਕਟਰ 'ਚ 8 ਤੋਂ 10 ਘੰਟੇ ਮਿਨੀਮਮ ਤੁਹਾਨੂੰ ਟਾਈਮ ਦੇਣਾ ਪੈਂਦਾ ਜੀ, ਉੱਥੇ ਤੁਹਾਨੂੰ ਟਾਈਮ ਦੇਣਾ ਪੈਣਾ। ਹੁਣ ਇੱਥੇ ਵੀ ਆ, ਇੱਥੇ ਤੁਹਾਨੂੰ ਫਰੀਡਮ ਕੀ ਹੈ ਕਿ ਤੁਸੀਂ ਆਜ਼ਾਦ ਹੋ। ਤੁਸੀਂ ਅਗਰ ਹੁਣ ਧੁੱਪ ਦਾ ਸਮਾਂ ਨਾ, ਸਵੇਰੇ ਜਲਦੀ ਆ ਕੇ ਕੰਮ ਕਰ ਸਕਦੇ ਹੋ, ਸ਼ਾਮ ਨੂੰ ਕੰਮ ਕਰ ਸਕਦੇ ਹੋ। ਮਿਹਨਤ ਤੁਹਾਨੂੰ ਜੌਬ ਹੈ ਉੱਥੇ ਵੀ ਕਰਨੀ ਪੈਣੀ ਹੈ, ਇੱਥੇ ਵੀ ਕਰਨੀ ਪੈਣੀ ਹੈ। ਤੇ ਔਰ ਜਿਹੜਾ ਇਹ ਧੰਦਾ ਹੈ, ਮਤਲਬ ਕਿ ਥੋੜੀ ਹਾਰਡ ਵਰਕ ਜਿਹਨੂੰ ਆਪਾਂ ਕਹਿ ਲਿਆ ਵੀ ਜ਼ਿਆਦਾ ਮਿਹਨਤ ਆ, ਉਹ ਕਰਨੀ ਪੈਣੀ ਹੈ। ਤੇ ਜ਼ਿਆਦਾ ਮਿਹਨਤ ਜਦੋਂ ਕਰੋਗੇ ਤਾਂ ਨੈਚੁਰਲੀ ਰਿਜ਼ਲਟ ਅੱਛੇ ਆਉਂਦਾ, ਤੁਹਾਨੂੰ ਵੈਸੇ ਅੱਛਾ ਲੱਗਦਾ ਹੈ। ਅਸੀਂ ਵੀ ਕਰ ਰਹੇ ਹਾਂ ਔਰ ਪੰਜਾਬ ਦੇ ਬੜੇ ਕਾਮਯਾਬ ਕਿਸਾਨ ਹੈਗੇ ਨੇ ਕਿ ਜਿਹੜੇ ਵੀ ਇੱਥੋਂ ਮਾਲ ਪੰਜਾਬ ਚੋਂ ਬਾਹਰਲੇ ਮੁਲਕਾਂ 'ਚ ਭੇਜ ਰਹੇ ਨੇ। ਬੜੀਆਂ ਐਗਜ਼ਾਮਪਲ, ਅਗਰ ਨਾਮ ਲਵਾਂਗੇ ਤਾਂ ਕਾਫੀ ਨਾਮ ਆਉਂਦੇ ਹੈਗੇ। ਤੇ ਅਸੀਂ ਪੋਜ਼ਿਟਿਵ ਜਿਹੜੇ ਲੋਕ ਆ, ਉਹਨਾਂ ਨੂੰ ਆਪਣਾ ਆਈਡਲ ਮੰਨੀਏ ਕਿ ਜਿਹੜੇ ਕਾਮਯਾਬ ਨੇ। ਹੁਣ ਅਸੀਂ ਵੀ ਮਤਲਬ ਕਿ ਜਾਈਦਾ, ਕਈ ਫਾਰਮ ਨੇ ਕਿ ਸਾਡੇ ਨੇੜੇ ਤੇੜੇ ਵੀ ਹੈਗੇ ਨੇ, ਮਤਲਬ ਪੂਰੇ ਪੰਜਾਬ 'ਚ ਹੈਗੇ ਨੇ, ਉਹ ਕਿਵੇਂ ਕਾਮਯਾਬ ਨੇ, ਉਹ ਵੀ ਤਾਂ ਕਰ ਹੀ ਰਹੀ ਹੈ ਨਾ। ਉਹਨਾਂ ਨੂੰ ਦੇਖੀਏ ਜੀ ਕਿ ਹੁਣ ਉਹਦੇ 'ਚ ਕੀ ਹੁੰਦਾ ਵੀ ਆਪਾਂ ਡਾਇਰੈਕਟ ਮਾਰਕੀਟਿੰਗ ਕਰਦੇ, ਜਿੱਦਾਂ ਆਹ ਚੀਜ਼ ਸੌਦਾ ਟੁੱਟਿਆ, ਤੁਸੀਂ ਇੱਥੇ ਵੇਚੋਗੇ ਤੇ ਕੁਦਰਤੀ ਗੱਲ ਹੈ ਕਿ ਜਿਹੜਾ ਵਿੱਚੋਂ ਆੜ੍ਹਤੀਏ ਨੂੰ ਪੈਸੇ ਜਾਣੇ ਆ ਜਾਂ ਮਤਲਬ ਕਿ ਮਿਡਲਮੈਨ ਵੇਚੇਗਾ ਜਾਂ ਮਤਲਬ ਕਿ ਜਿਹੜਾ ਤੁਹਾਡਾ ਮੰਡੀ ਦੇ ਖਰਚੇ ਆ, ਗੱਡੀ ਦਾ ਕਿਰਾਇਆ, ਪੈਕਿੰਗ ਦਾ ਖਰਚਾ, ਉਹ ਸਾਰੇ ਬਚਣਗੇ। ਤੁਸੀਂ ਡਾਇਰੈਕਟ ਸੇਲ ਕਰਦੇ ਹੋ, ਤੁਹਾਨੂੰ ਉੱਥੋਂ ਕਈ ਗੁਣਾ ਜ਼ਿਆਦਾ ਇਹ 'ਚ ਫਾਇਦਾ ਮਿਲੇਗਾ। ਦੂਸਰੀ ਚੀਜ਼ ਇਹ ਵੀ ਹੈਗੀ ਆ ਵੀ ਅਸੀਂ ਕਿਸਾਨ ਸਾਰੇ ਹੀ ਇੱਕ ਚੀਜ਼ ਉਗਾਵਾਂਗੇ ਤਾਂ ਉਹ ਵੀ ਫਾਇਦੇਮੰਦ ਨਹੀਂ ਹੋਏਗਾ। ਥੋੜ੍ਹਾ ਜਿਹਾ ਸਾਨੂੰ ਇਹ ਵੀ ਸੋਚਣਾ ਪਏਗਾ ਵੀ ਅਸੀਂ ਜਿਹੜੀ ਚੀਜ਼ਾਂ ਸਾਡੇ ਪੰਜਾਬ 'ਚ ਘੱਟ ਨੇ, ਅਸੀਂ ਬਾਹਰੋਂ ਮੰਗਵਾ ਰਹੇ ਹਾਂ, ਕਿਉਂ ਨਾ ਥੋੜ੍ਹੀ ਥੋੜ੍ਹੀ ਏਕੜ ਏਕੜ, 2-2 ਏਕੜ ਚੀਜ਼ਾਂ ਉਹ ਉਗਾਈਏ।